ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਬਰਦਸਤ ਜੇਕਰ ਕੋਈ ਚੀਜ਼ ਨੇ ਕੁਦਰਤ ਨੇ ਆਪਣੇ ਉੱਤੇ ਮਿਹਰ ਕੀਤੀ ਆ, ਨੰਬਰ 1 ਇੱਕ ਚੀਜ਼ ਜਿਹਦਾ 100% ਰਿਜ਼ਲਟ ਹੈ। 100% ਤੁਸੀਂ ਇਸਤੇਮਾਲ ਕਰਨਾ ਸ਼ੁਰੂ ਕਰੋ, ਤੁਹਾਨੂੰ ਪਤਾ ਲੱਗ ਜੂ ਵੀ ਹਾਂ ਕੁਦਰਤ ਨੇ ਕੀ ਫਾਇਦੇ ਬਖਸ਼ੇ ਆ। ਨਾਰੀਅਲ ਪਾਣੀ ਵੇਚਣ ਵਾਲੇ ਨੂੰ ਇਹਦੀ ਕਦਰ ਪਤਾ ਲੱਗ ਗਈ ਵੀ ਇਸ ਟਾਈਮ ਤੇ ਬੁਖਾਰ ਬਹੁਤ ਲੋਕਾਂ ਨੂੰ ਹੋ ਰਿਹਾ, ਇਹਦਾ ਰੇਟ 60 ਤੋਂ 120 ਕਰਤੀ। ਜਿਹੜੀਆਂ ਚੀਜ਼ਾਂ ਨਾਰੀਅਲ ਪਾਣੀ 'ਚ ਅੱਜ ਦੀ ਡੇਟ 'ਚ ਇਹਦੇ 'ਚ ਹੈਗੀਆਂ ਨੇ, ਇਹਦੇ ਅੰਦਰ ਕਿਹਨੇ ਟੀਕਾ ਲਾਤਾ ਜੀ ਮੈਗਨੀਸ਼ੀਅਮ ਪੈ ਗਿਆ? ਇਹਦੇ ਅੰਦਰ ਕਿਹਨੇ ਟੀਕਾ ਲਾਤਾ ਜੀ ਤੁਹਾਡੀ ਡਾਈਜੈਸ਼ਨ ਇੰਪਰੂਵ ਕਰ ਦੂ? ਇਹਦੇ ਅੰਦਰ ਕਿਹਨੇ ਟੀਕਾ ਲਾਤਾ ਤੁਹਾਡੀ ਇਮਿਊਨਿਟੀ ਚੱਕ ਦੂ? ਇਹਨੇ ਸਾਰੀਆਂ ਚੀਜ਼ਾਂ ਧਰਤੀ ਦੇ ਵਿੱਚੋਂ ਸੀਂਚੀਆਂ ਔਰ ਇਹ ਕੁਦਰਤ ਦਾ ਵਰਦਾਨ ਆ। ਅੱਜ ਦੇ ਸਮੇਂ ਦੇ ਅਨੁਸਾਰ ਇਸ ਤੋਂ ਜ਼ਬਰਦਸਤ ਨੁਕਤਾ ਕੁਝ ਨਹੀਂ ਹੋ ਸਕਦਾ। ਔਰ ਜੇਕਰ ਮੈਂ ਕਹਿੰਦਾ ਇਹ ਨੁਕਤਾ ਜੇਕਰ ਕੋਈ ਵੀ ਇਨਸਾਨ ਵਰਤਣਾ ਸ਼ੁਰੂ ਕਰੇ ਤਾਂ ਤੁਰੰਤ 100% ਤੁਰੰਤ ਉਹਨੂੰ ਬੰਦੇ ਨੂੰ ਅਹਿਸਾਸ ਹੋਣਾ ਸ਼ੁਰੂ ਹੋ ਜਾਊਗਾ। ਜੇ ਤੁਸੀਂ ਨਾਰੀਅਲ ਦਾ ਸਭ ਤੋਂ ਬੈਸਟ ਕੁਦਰਤੀ ਇਹਦੇ ਮਤਲਬ ਤੁਸੀਂ ਸਮਝ ਲਓ ਵੀ ਨਤੀਜੇ ਦੇਖਣੇ ਆ, ਕਰਾਮਾਤੀ ਨਤੀਜੇ ਦੇਖਣੇ ਆ, ਤਾਂ ਸਭ ਤੋਂ ਪਹਿਲੀ ਚੀਜ਼ ਸਵੇਰੇ ਖਾਲੀ ਪੇਟ ਨਾਰੀਅਲ ਪਾਣੀ ਪੀਓ। ਨਾਰੀਅਲ ਪਾਣੀ ਕਿਵੇਂ ਪੀਓ? ਤਾਜ਼ਾ ਨਾਰੀਅਲ ਪਾਣੀ ਲੈ ਕੇ ਉਹਨੂੰ ਛਿੱਲ ਕੇ, ਕੱਟ ਕੇ, ਉਹਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਪਾ ਕੇ ਉਹਨੂੰ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਪੀ ਕੇ ਦੇਖੋ। ਸਭ ਤੋਂ ਪਹਿਲਾ ਪਿਆਰਾ ਰਿਜ਼ਲਟ ਜਿਹੜਾ ਹੈਗਾ, ਤੁਹਾਡੀ ਪੂਰੀ ਡਾਈਜੈਸ਼ਨ ਐਂ ਹੋ ਜੂ ਜਿਵੇਂ ਸਿਆਲਾਂ ਦੇ ਵਿੱਚ ਆਪਾਂ ਕਹਿੰਦੇ ਵੀ ਐਲੋਵੀਰਾ ਖਾਣੀ ਸ਼ੁਰੂ ਕਰ ਦਿਓ। ਕੁਦਰਤ ਚੋਂ ਸੀਂਚਿਆ ਹੋਇਆ ਨਾਰੀਅਲ ਪਾਣੀ ਸਾਨੂੰ ਅੰਦਰ ਕੁਦਰਤ ਨੂੰ ਮਿਲ ਗਿਆ, ਡਿਲੀਵਰ ਕਰਤਾ। ਤੁਸੀਂ ਸਮਝੋ ਅੱਜ ਦੇ ਟਾਈਮ ਦੇ ਵਿੱਚ ਬੰਦਾ ਕਹਿੰਦਾ ਮੈਂ ਆਹ ਆਰਡਰ ਕਰਤਾ, ਮੈਨੂੰ ਡਿਲੀਵਰੀ ਆ ਗਈ। ਤੇ ਉਹ ਡਿਲੀਵਰੀ ਤੁਸੀਂ ਆਹ ਕੁਦਰਤ ਬੰਨਿਓ ਆਪਦੇ ਸਰੀਰ ਨੂੰ ਸਵੇਰੇ ਤੜਕੇ ਨਿਰਣੇ ਕਾਲਜੇ ਦੇਣਾ ਸ਼ੁਰੂ ਕਰੋ ਤੇ ਪਹਿਲੇ ਦਿਨ ਤੁਹਾਨੂੰ ਆਪ ਨੂੰ ਪੂਰੇ ਦਿਨ ਵਾਸਤੇ ਅਹਿਸਾਸ ਹੋਊਗਾ, ਭੁੱਖ ਵੀ ਜ਼ਿਆਦਾ ਲੱਗਦੀ ਹੈ, ਖਾਧਾ ਪੀਤਾ ਵੀ ਪਚਦਾ ਵਾ, ਐਨਰਜੀ ਵੀ ਰਹਿੰਦੀ ਹੈ, ਜੀ ਕਰਦਾ ਵਾ ਕੰਮ ਕਰਨ ਦਾ, ਭੱਜੂ ਭੱਜੂ ਨਹੀਂ ਪੈਂਦਾ ਸਰੀਰ। ਇਹ ਜਿਹੜੀਆਂ ਕੜੱਤਣ ਵਾਲੀਆਂ ਚੀਜ਼ਾਂ ਨੇ ਤੁਹਾਡੇ ਸਰੀਰ ਵਾਸਤੇ ਰਾਮਬਾਣ ਮੰਨੀਆਂ ਜਾਂਦੀਆਂ ਨੇ। ਕਰੇਲੇ ਦਾ ਤੁਸੀਂ ਦੇਖੋ ਡਾਇਬੀਟੀਜ਼ ਤੇ ਕਿੰਨਾ ਪਿਆਰਾ ਅਸਰ ਆ।
ਠੀਕ ਹੈ।
ਜਿਹੜੇ ਲੋਕਾਂ ਨੂੰ ਡਾਇਬੀਟੀਜ਼ ਹੁੰਦੀ ਆ, ਉਹ ਲੋਕ ਕਰੇਲੇ ਦੇ ਉੱਤੇ ਪੈਰ ਜਿਹੜੀ ਸਟੈਂਪਿੰਗ ਹੁੰਦੀ ਆ ਉਹ ਕਰਨੀ ਸ਼ੁਰੂ ਕਰਨ ਤੇ ਡਾਇਬੀਟੀਜ਼ ਕੰਟਰੋਲ ਹੁੰਦੀ। ਅਸੀਂ ਲੋਕਾਂ ਦੀ ਦੇਖੀ, ਆਪਾਂ ਇੱਕ ਵੀਡੀਓ ਵੀ ਬਣਾਈ ਸੀ ਇਸ ਦੇ ਜ਼ਰੀਏ।
ਜੀ ਜੀ ਜੀ।
ਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਕੜੱਤਣ ਵਾਲੀਆਂ ਨੇ ਨਾ, ਉਹਨਾਂ ਦੇ ਬਹੁਤ ਖੂਬ ਫਾਇਦੇ ਨੇ। ਅਦਰਕ ਹੁੰਦਾ ਆਪਣਾ, ਅਦਰਕ ਦੇ ਬੜੇ ਫਾਇਦੇ ਨੇ। ਪਿਆਜ਼ ਥੋੜਾ ਜਿਹਾ ਜਦੋਂ ਆਪਾਂ ਕੱਟਦੇ ਆਪਣੇ ਅੱਖਾਂ 'ਚ ਹੰਝੂ ਆਉਂਦੇ ਆ, ਉਹਦੇ ਬੜੇ ਫਾਇਦੇ ਨੇ। ਹਰ ਚੀਜ਼ ਦੇ ਫਾਇਦੇ ਨੇ।
ਜੀ ਜੀ।
ਪਰ ਜਦੋਂ ਆਪਾਂ ਚੱਕਰ 'ਚ ਪੈ ਗਏ, ਨਹੀਂ ਜੀ ਸਾਨੂੰ ਤਾਂ ਲੇਸਦਾਰ ਐਨ ਮਤਲਬ ਖਾਂਦੇ ਸਾਰ ਤੇ ਸਵਾਦ ਪੂਰਾ ਆ ਜੇ, ਤਾਂ ਤੁਸੀਂ ਸਮਝੋ ਪੁੱਠੇ ਰਾਹ ਚੜ ਗਏ ਜੇ। ਹੁਣ ਇਹ ਗੱਡੀ ਜਿੱਥੇ ਜਾ ਕੇ ਰੁਕਣੀ ਹੈ ਨਾ, ਉੱਥੋਂ ਕਿਸੇ ਨੇ ਤੁਹਾਨੂੰ ਹੱਥ ਨਹੀਂ ਲਵਾਉਣਾ।
ਜੀ ਜੀ ਜੀ।
ਉੱਥੇ ਜਿੱਥੇ ਗੱਡੀ ਰੁਕ ਗਈ ਉੱਥੇ ਹੀ ਰੁਕ ਜਾਣੀ ਹੈ, ਕਿਸੇ ਨੇ ਮਦਦ ਨਹੀਂ ਕਰਨੀ ਵੀ ਗੱਡੀ ਦੀ ਬੈਟਰੀ ਡਾਊਨ ਹੋ ਗਈ, ਤੇਲ ਮੁੱਕ ਗਿਆ, ਹੱਥ ਹੀ ਲਵਾ ਦਈਏ। ਉੱਥੇ ਕੋਈ ਨਹੀਂ ਖੜਨਾ। ਤੁਸੀਂ ਆਪਦਾ ਬੰਦਾ ਆਪਦਾ ਹੋ ਗਿਆ ਸਿਆਣਾ, ਮੈਂ ਤਾਂ ਜੀ ਐਂ ਹੀ ਖਾਊਂਗਾ, ਮੈਂ ਤਾਂ ਜੀ ਐਂ ਹੀ ਚੱਲੂੰਗਾ, ਤੇ ਮੁੜ ਕੇ ਅਖੀਰ ਤੇ ਸਹਾਰਾ ਕੁਦਰਤ ਦਾ ਹੀ ਲੈਣਾ ਪੈਂਦਾ।
ਠੀਕ ਹੈ।
ਜਿਹੜੇ ਲਸਣ ਦੀ ਆਹ ਸਿੰਗਲ ਫਾੜੀ ਤੁਸੀਂ ਸਵਖਤੇ ਉੱਠ ਕੇ ਖਾ ਕੇ ਨਿਰਣੇ ਕਾਲਜੇ ਖਾਣੀ ਆ, ਬਿਨਾਂ ਬਰੱਸ਼ ਕੀਤੇ ਖਾਣੀ ਆ। ਤੁਸੀਂ ਇਹਨੂੰ ਚੰਗੀ ਤਰ੍ਹਾਂ ਚਿੱਥ ਕੇ ਜਦੋਂ ਤੁਹਾਨੂੰ ਲੱਗੇ ਵੀ ਇਦੋਂ ਵੱਧ ਪੇਸਟ ਕੁਝ ਨਹੀਂ ਬਣ ਸਕਦਾ, ਤੁਹਾਡੇ ਦੰਦਾਂ ਦੀ ਪੂਰੀ ਚੰਗੀ ਤਰ੍ਹਾਂ ਕਸਰਤ ਵੀ ਹੋ ਗਈ, ਵੀ ਹੁਣ ਜਬਾੜਾ ਵੀ ਦੁਖਣ ਲੱਗ ਗਿਆ, ਉਸ ਹੱਦ ਤੱਕ ਇਹਨੂੰ ਚੰਗੀ ਤਰ੍ਹਾਂ ਚਿੱਥ ਕੇ ਤੁਹਾਡਾ ਸਲਾਈਵਾ, ਤੁਹਾਡੇ ਜਿਹੜੀ ਸਰੀਰ ਦੀ ਵਿੱਚ ਜਿਹੜੀ ਕੁਦਰਤ ਨੇ ਲਾਰ ਬਣਾਈ ਤੁਹਾਡੀ ਜੀਭ ਦੇ ਹੇਠਿਓਂ, ਉਹ ਜਦੋਂ ਇਹਦੇ 'ਚ ਪੂਰੀ ਚੰਗੀ ਤਰ੍ਹਾਂ ਰਚ ਗਿਆ, ਆਪਾਂ ਇੱਕ ਛਿੱਲਿਆ ਤਾਂ ਪੂਰੇ ਕਮਰੇ ਦੇ ਵਿੱਚ ਇਹਦੀ ਖੁਸ਼ਬੂ ਹੋ ਗਈ।
ਠੀਕ ਹੈ। ਉਹ ਮਿਕਸ ਹੋ ਜਾਂਦੇ ਜੀ। ਹੂੰ ਹੂੰ
ਹੁਣ ਜਦੋਂ ਪੂਰਾ ਚੰਗੀ ਤਰ੍ਹਾਂ ਰਚ ਗਿਆ, ਤੁਸੀਂ ਯਕੀਨ ਮੰਨਿਓ ਪੂਰਾ ਸਰੀਰ ਤੁਹਾਡਾ ਲੀਵਰ ਦੇ ਸਹਾਰੇ ਚੱਲਦਾ।
ਠੀਕ ਹੈ।
ਜਦੋਂ ਤੁਹਾਡੇ ਸਰੀਰ ਨੂੰ ਬਲੱਡ ਜਾਣਾ, ਤੁਹਾਡੇ ਲੀਵਰ ਨੇ ਸਪਲਾਈ ਦੇਣੀ ਆ। ਜਦੋਂ ਤੁਹਾਡੇ ਹਾਰਟ ਨੂੰ ਬਲੱਡ ਜਾਣਾ, ਤੁਹਾਡੇ ਲੀਵਰ ਨੇ ਸਪਲਾਈ ਦੇਣੀ ਹੈ। ਤੁਹਾਡੀ ਕਿਡਨੀ ਨੂੰ ਸਪਲਾਈ ਇਹਨੇ ਦੇਣੀ ਹੈ। ਤੁਹਾਡੀ ਖੋਪੜੀ ਹੈ ਜਿਹੜੀ, ਜਿਹੜਾ ਆਪਣਾ ਦਿਮਾਗ ਚੱਲਦਾ, ਆਪਾਂ ਗੱਲਾਂ ਕਰਦੇ ਹਾਂ, ਲੋਕਾਂ 'ਚ ਵਿਚਰਦੇ ਹਾਂ, ਇਹ ਸਾਰੀਆਂ ਚੀਜ਼ਾਂ ਨੂੰ ਸਪਲਾਈ ਜੇ ਤੁਹਾਡਾ ਲੀਵਰ ਚੱਜ ਦਾ ਸਹੀ ਕੰਮ ਕਰ ਰਿਹਾ, ਔਨ ਸਪੌਟ ਚੱਲ ਰਿਹਾ, ਤਾਂ ਤੁਹਾਡਾ ਢਿੱਡ ਸਹੀ ਆ।
ਜੀ। ਹੂੰ
ਜੇ ਤੁਹਾਡਾ ਢਿੱਡ ਸਹੀ ਆ ਤਾਂ ਤੁਹਾਡਾ ਸਮਝੋ ਉਹਨੇ ਗੁੱਡ ਬੈਕਟੀਰੀਆ ਬਣਾਉਣੇ ਆ, ਗੁੱਡ ਫੈਟਸ ਚਾਹੀਦੇ ਤੁਹਾਡੀ ਦਿਮਾਗ ਨੂੰ, ਗੁੱਡ ਫੈਟਸ ਚਾਹੀਦੇ ਆ ਤੁਹਾਡੇ ਬੋਨਸ ਨੂੰ, ਕੈਲਸ਼ੀਅਮ ਚਾਹੀਦੀ ਆ ਤੁਹਾਡੀ ਬੋਨਸ ਨੂੰ, ਚੰਗਾ ਬਲੱਡ ਚਾਹੀਦਾ ਵਾ ਤੁਹਾਡੇ ਪੂਰੇ ਬਾਡੀ ਸਰਕੂਲੇਸ਼ਨ ਵਾਸਤੇ।
ਹੂੰ ਹੂੰ ਹੂੰ
ਪਾਣੀ ਵੀ ਤੁਸੀਂ ਪੀਤਾ ਜੇ, ਪਰ ਉਹਦੇ 'ਚ ਐਸਿਡਿਟੀ ਇੰਨੀ ਜ਼ਿਆਦਾ ਹੋਵੇ ਵੀ ਐਸਿਡ ਹੀ ਬਣਾ ਬਣਾ ਉਹਦੇ ਅੰਦਰੋਂ ਹੀ ਜਿਹੜੀ ਤੁਹਾਡੀਆਂ ਆਂਤੜੀਆਂ ਨੇ ਅਲਸਰੇਟਿਵ ਕੋਲਾਈਟਿਸ ਵਰਗੀਆਂ ਬਿਮਾਰੀਆਂ ਸੰਘੇੜੀ ਜਾਂਦਾ ਆ, ਉਹਦਾ ਫਾਇਦਾ ਕੀ ਆ?
ਹੂੰ ਹੂੰ
ਸੋ ਜਿਹੜੀ ਲੀਵਰ ਆ, ਇਹ ਬਹੁਤ ਹੀ ਜ਼ਿਆਦਾ ਗੁਣਕਾਰੀ ਆ।
ਠੀਕ ਹੈ।
ਔਰ ਅਸੀਂ ਇਹੀ ਤਜਰਬਾ ਲਸਣ ਦੇ ਨਾਲ, ਇਹੀ ਤਜਰਬਾ ਨਾਰੀਅਲ ਪਾਣੀ ਦੇ ਨਾਲ, ਔਰ ਬਖੂਬੀ ਇਸ ਤੋਂ ਵੀ ਜ਼ਬਰਦਸਤ ਨਤੀਜਾ ਅਸੀਂ ਦੇਖਿਆ ਫਰੂਕੀ ਜੀ। ਇਨਸਾਨ ਨੂੰ ਦਿੱਕਤ ਹੈਗੀ ਜੀ ਸਕਿਨ ਇਨਫੈਕਸ਼ਨ ਦੀ, ਇਨਸਾਨ ਨੂੰ ਦਿੱਕਤ ਹੈਗੀ ਕੋਲੇਸਟ੍ਰੋਲ ਦੀ, ਇਨਸਾਨ ਨੂੰ ਦਿੱਕਤ ਹੈਗੀ ਯੂਰਿਕ ਐਸਿਡ ਦੀ, ਇਨਸਾਨ ਨੂੰ ਦਿੱਕਤ ਹੈਗੀ ਸਿਰ ਤੇ ਸਿੱਕਰੀ ਦੀ, ਇਨਸਾਨ ਨੂੰ ਦਿੱਕਤ ਹੈਗੀ ਕੰਨ ਦੇ ਪਿੱਛੇ ਸਿੱਕਰੀ ਦੀ।
ਹੂੰ ਹੂੰ ਹੂੰ
ਉਹ ਸਾਡੇ ਕੋਲੇ ਆਉਂਦੇ ਜੀ, ਸਾਡੀ ਤਾਂ ਆਹ ਸਮੱਸਿਆ, ਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਤੁਸੀਂ ਨਾ ਜੀ 45 ਦਿਨ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਹੂੰ ਠੀਕ ਹੈ।
ਬੰਦੇ ਕਹਿੰਦੇ ਆ ਜੀ ਲਿਵਰ ਦੀ ਤਾਂ ਪ੍ਰੋਬਲਮ ਹੀ ਨਹੀਂ, ਲਿਵਰ ਦੀ ਤਾਂ ਰਿਪੋਰਟ ਵੀ ਠੀਕ ਆਉਂਦੀ ਆ, ਤੁਸੀਂ ਕਹੀ ਜਾਂਦੇ ਲਿਵਰ ਦੀ ਦਵਾਈ ਖਾਓ।
ਹੂੰ
ਮੈਂ ਕਿਹਾ ਜੀ ਅਸੀਂ ਨਹੀਂ ਕਹਿੰਦੇ ਵੀ ਲਿਵਰ ਦੀ ਦਵਾਈ ਖਾਓ, ਤੁਸੀਂ ਇਹ ਪੀ ਕੇ ਦੇਖੋ, ਇਹ ਤੋਂ ਬਾਅਦ ਤੁਸੀਂ ਦੱਸੋਗੇ। ਤੇ 45 ਦਿਨ ਬਾਅਦ ਆ ਕੇ ਬੰਦੇ ਕਹਿੰਦੇ ਜੀ ਬਾਈ ਜੀ 5 ਸਾਲ ਤੋਂ ਐਲਰਜੀ ਦੀ ਦਵਾਈ ਖਾਂਦਾ ਸੀ, ਮੁੜ ਕੇ ਜੀਭ ਤੇ ਐਲਰਜੀ ਦੀ ਦਵਾਈ ਨਹੀਂ ਆਈ 5 ਸਾਲ ਤੋਂ।
ਹੂੰ ਹੂੰ क्या बात है, क्या बात है।
ਕੋਲੇਸਟ੍ਰੋਲ ਦੀ ਦਵਾਈ ਖਾਂਦੇ ਹੋਏ ਲੋਕਾਂ ਨੂੰ ਕਿੰਨਾ ਚਿਰ ਹੋ ਗਿਆ, ਉਹ ਦਵਾਈ ਛੁੱਟਦੀ ਦੇਖਿਆ ਸੀ ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ।
ਹੂੰ
ਉਹਦਾ ਕਾਰਨ ਕੀ ਆ?
ਹੂੰ
ਇਹਨੇ ਕਿਹੜਾ ਕੋਈ ਇਹਦੇ ਚ ਜਾਦੂ ਮੰਤਰ ਅਸੀਂ ਫੂਕਤਾ ਜਾਂ ਅਸੀਂ ਅਫਗਾਨਿਸਤਾਨ ਤੋਂ ਕੋਈ ਜੜੀ ਬੂਟੀ ਤੋੜ ਕੇ ਇਹਦੇ ਵਿੱਚ ਪਾਤੀ।
ਹੂੰ ਹੂੰ
ਇਹਦੇ ਵਿੱਚ ਪਹਿਲੇ ਨੰਬਰ ਤੇ ਇੱਕ ਚੀਜ਼ ਜਿਹੜੀ ਕੰਮ ਕਰਦੀ ਆ, ਉਹ ਹੈਗੀ ਹੈ ਕੁਦਰਤ ਦੀ ਬਰਕਤ, ਕਿਉਂਕਿ ਇਹਦੇ 'ਚ ਹਰ ਚੀਜ਼ ਅਸੀਂ ਕੁਦਰਤ ਤੋਂ ਐਕਸਟ੍ਰੈਕਟ ਕਰਦੇ ਹਾਂ, ਕੁਦਰਤ ਦਾ ਸਹਾਰਾ ਲੈਂਦੇ ਹਾਂ।
ਠੀਕ ਹੈ। ਹੂੰ
ਔਰ ਬਕਾਇਦਾ ਜਦੋਂ ਮਹਾਰਾਜਾ ਸ਼ਾਹੀ ਸ਼ਰਬਤ ਬਣਦਾ ਆ ਤੇ ਉਸ ਵਕਤ ਸਾਡੇ ਹਰ ਵੇਲੇ ਹਰ ਵਕਤ ਜਾਂ ਤੇ ਓਮ ਦਾ ਜਾਪ, ਗੁਰਬਾਣੀ, ਇਹ ਸਾਰੀਆਂ ਚੀਜ਼ਾਂ ਬਹੁਤ ਇੰਟੈਂਸ ਲੈਵਲ ਤੇ, ਉੱਥੇ ਬਹੁਤ ਜ਼ਿਆਦਾ ਸਪੀਕਰਸ ਲੱਗੇ ਹੋਏ ਨੇ, ਇੱਕ ਔਰਾ ਪੋਜ਼ਿਟਿਵ ਕੀਤਾ ਹੋਇਆ ਵਾ ਉਸ ਮੂਮੈਂਟ ਦੇ ਵਿੱਚ, ਤਾਂ ਕਿ ਜਿਹੜਾ ਵੀ ਬੰਦਾ ਇਹਨੂੰ ਪੀਵੇ ਉਹਨੂੰ ਰਿਜ਼ਲਟ ਅਕਾਲ ਪੁਰਖ ਨੇ ਹੀ ਦੇਣਾ।
ਹੂੰ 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 ਜੀ।
ਤੇ ਅਕਾਲ ਪੁਰਖ ਇਹੋ ਜਿਹੀ ਮਿਹਰ ਕਰੇ ਵੀ ਜਿਹੜਾ ਇੱਕ ਬੰਦਾ ਪੀਵੇ।
ਹੂੰ
ਅੱਛਾ, ਸਾਨੂੰ ਕਿਸੇ ਬੰਦੇ ਨੇ ਕਿਹਾ ਜੀ ਲਿਵਰ ਟੌਨਿਕ ਤਾਂ ਜੀ 150 ਰੁਪਏ ਦਾ ਮਿਲ ਜਾਂਦਾ।
ਹੂੰ
ਮੈਂ ਕਿਹਾ ਬਹੁਤ ਪਿਆਰੀ ਗੱਲ ਆ, ਫਿਰ ਅਸੀਂ 2000 ਦਾ ਕਿਉਂ ਖਰਚੀਏ? ਮੈਂ ਕਿਹਾ ਮੇਰਾ ਵੀ ਇਹੀ ਸਵਾਲ ਆ ਵੀ ਲਿਵਰ ਟੌਨਿਕ ਤਾਂ 150 ਦਾ ਮਿਲ ਜਾਂਦਾ, ਕੋਈ ਬੰਦਾ 2000 ਕਿਉਂ ਖਰਚ ਰਿਹਾ?
ਹੂੰ
ਮੇਰਾ ਆਪਦਾ ਸਵਾਲ ਆ।
ਦੂਸਰਾ ਮੇਰਾ ਆਪਦੇ ਆਪ ਤੋਂ ਸਵਾਲ ਹੁੰਦਾ, ਯਾਰ ਚੱਲ ਬੰਦੇ ਨੇ ਟਰਾਈ ਕਰਨ ਦੇ ਚੱਕਰ 'ਚ ਇੱਕ ਵਾਰੀ ਲੈ ਲਿਆ, ਇਹ ਦੂਜੀ ਵਾਰ ਕਿਉਂ ਲੈਣ ਆ ਗਿਆ? ਫਿਰ ਮੇਰਾ ਤੀਸਰਾ ਸਵਾਲ ਆਪਦੇ ਆਪ ਤੋਂ, ਬੰਦੇ ਨੇ ਇੱਕ ਵਾਰੀ ਪੀ ਲਿਆ, ਦੂਜੀ ਵਾਰੀ ਫੇਰ ਲੈ ਗਿਆ, ਤੀਜੀ ਵਾਰ ਆਉਂਦੇ ਹੋਏ ਕਹਿੰਦਾ ਜੀ 10 ਬੋਤਲਾਂ ਦੇ ਦਿਓ, ਮੇਰੇ ਬਾਕੀ ਰਿਸ਼ਤੇਦਾਰਾਂ ਨੇ ਵੀ ਮੰਗਾਈਆਂ ਨੇ, ਪੈਸੇ ਮੈਂ ਲੈ ਕੇ ਆਇਆ। ਤੇ ਇਹ ਕਿਉਂ ਹੋ ਰਿਹਾ ਵਾ? ਇਹ ਸਵਾਲ ਮੇਰੇ ਵੀ ਨੇ ਮੇਰੇ ਤੋਂ ਆਪਦੇ ਆਪ ਤੋਂ ਵੀ ਇਹੋ ਜਿਹਾ ਕੀ ਇਹ 'ਚ ਹੋ ਗਿਆ। ਪਰ ਐਂਡ ਆਫ ਦਾ ਡੇ ਇਨਸਾਨ ਦੀ ਸਪਸ਼ਟ ਗੱਲ ਹੈ ਜੀ, ਇਹੀ ਸੱਚਾਈ ਹੈ, ਇਸ ਤੋਂ ਪਰੇ ਕੋਈ ਸੱਚਾਈ ਨਹੀਂ। ਇਨਸਾਨ ਦੀ ਔਕਾਤ ਜ਼ੀਰੋ ਆ। ਚਾਹੇ ਤੁਸੀਂ ਲੱਖ ਡਿਗਰੀ ਕਰ ਲਓ, ਲੱਖ ਤੁਸੀਂ ਡਾਕਟਰੇਟ ਕਰ ਜਾਓ, ਜੋ ਮਰਜ਼ੀ ਆਪਾਂ PhD ਕਰ ਲਈਏ, ਕੁਛ ਮਰਜ਼ੀ ਕਰ ਲਈਏ, ਤੇ ਜੇ ਅਸੀਂ ਗੱਲ ਇਹ ਅਖੀਰ ਤੇ ਕਹਿ ਦਿੰਦੇ ਨੇ ਵੀ ਉਹਦੀ ਰਜ਼ਾ ਬਿਨਾਂ ਪੱਤਾ ਨਹੀਂ ਹਿਲਦਾ, ਸਮਝੋ ਸਭ ਇੱਕ ਸਾਈਡ ਆ ਗਿਆ, ਸਭ ਕੁਝ ਉਹਦੀ ਰਜ਼ਾ ਨਾਲ।
ਜੀ ਜੀ
ਸੋ ਜੋ ਬਰਕਤ ਅਸੀਂ ਇਹ ਦੇਖਿਆ ਪ੍ਰੈਕਟੀਕਲ ਕਰਕੇ, ਐਕਸਪੈਰੀਮੈਂਟ ਕਰਕੇ, ਬਹੁਤ ਸਾਰੇ ਲੋਕਾਂ ਦੀ ਮਦਦ ਹੋਈ ਹੈ। ਔਰ ਇੱਕ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਦੇਖੋ ਲੋਕਾਂ ਦਾ ਫਾਇਦਾ ਹੋਇਆ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ, ਬਟ ਕਈ ਲੋਕਾਂ ਨੇ ਸ਼ੈਤਾਨੀ ਅੰਸ਼ ਹੁੰਦੇ ਆ, ਉਹਨਾਂ ਨੇ ਫੇਕ ਬਣਾਤਾ ਜੀ, same to same ditto copy ਕਰਤਾ। ਕੁਛ ਦੇ ਉੱਤੇ ਅਸੀਂ ਕੇਸ ਵੀ ਲਾਏ ਨੇ, ਕੁਛ ਦੇ ਉੱਤੇ ਅਸੀਂ ਲੀਗਲ ਜਿਹੜੇ ਕੇਸ ਹੁੰਦੇ ਉਹ ਲਾਏ ਨੇ, ਕਿਉਂਕਿ ਸਾਨੂੰ ਭਰੋਸਾ ਇਸ ਸਰਕਾਰ ਦੇ ਉੱਤੇ, ਇਸ ਕੁਦਰਤ ਦੇ ਉੱਤੇ, ਜਾਂ ਇਸ ਆਪਣੇ ਕਹਿ ਲਓ ਸਭ ਤੋਂ ਵੱਡੀ ਜਿਹੜੀ ਅਦਾਲਤ ਆ ਉਹ ਤਾਂ ਅਕਾਲ ਪੁਰਖ ਦੀ ਆ।
ਜੀ ਜੀ ਜੀ
ਤੁਸੀਂ ਅੱਜ ਜਿਹੜਾ ਕੰਡਾ ਕੋਈ ਵੀ ਬੰਦਾ ਵੇਚ ਰਿਹਾ, ਉਹਨੇ ਇਹੋ ਜਿਹਾ ਬਣਾਉਣਾ, ਮੁੜ ਕੇ ਸਮਝ ਨਹੀਂ ਆਉਣਾ ਵੀ ਇਹ ਹੋਇਆ ਕੀ।
ਜੀ ਜੀ ਜੀ
ਸੋ ਸਾਨੂੰ ਵੈਸੇ ਟੈਨਸ਼ਨ ਕੋਈ ਨਹੀਂ, ਸਿਰਫ ਇੱਕੋ ਹੀ ਟੈਨਸ਼ਨ ਹੈ ਵੀ ਜੇਕਰ ਕੋਈ ਇਨਸਾਨ ਸਾਡੇ ਤੇ ਭਰੋਸਾ ਕਰਕੇ ਲੈ ਰਿਹਾ ਤਾਂ ਜਿੱਥੋਂ ਲੈ ਰਹੇ ਹੋ ਉੱਥੇ ਇਹ ਚੀਜ਼ ਜ਼ਰੂਰ ਦੇਖੋ ਵੀ ਕੀ ਉੱਥੇ ਮੇਰੀ ਫੋਟੋ ਲੱਗੀ ਹੈ।
ਠੀਕ ਹੈ।
ਔਰ ਮੇਰੀ ਫੋਟੋ ਜੇ ਕੋਈ ਇਨਸਾਨ ਨਕਲੀ ਦੇ ਵਿੱਚ ਲਾਊਗਾ ਤਾਂ ਸਿੱਧਾ ਸਿੱਧਾ ਉਹ ਬੰਦੇ 420 ਦੇ ਵਿੱਚ ਆ ਜਾਂਦੇ ਆ।
ਜੀ ਜੀ ਜੀ
ਸੋ ਉਹ ਰਿਸਕ ਬਹੁਤ ਜ਼ਿਆਦਾ ਹੱਦ ਤੱਕ ਕੰਟਰੋਲ ਹੋ ਜਾਂਦਾ। ਜਿੱਥੇ ਮੇਰੀ ਫੋਟੋ ਲੱਗੀ ਹੈ ਤੁਸੀਂ ਟਰਸਟ ਕਰ ਸਕਦੇ ਹੋ, ਨਹੀਂ ਫੋਟੋ ਲੱਗੀ ਤੁਸੀਂ ਚੱਕਰ 'ਚ ਨਹੀਂ ਪੈਣਾ।